ਚਲੇ ਗਏ ਨੇ। ਕਿੱਧਰ ਗਏ ਨੇ ਇਹ ਫਿਰ ਮੈਨੂੰ ਕੀ ਪਤਾ ਕਿੱਧਰ ਨੂੰ ਗਏ, ਮੇਰੇ ਤੋਂ ਪਹਿਲਾਂ ਗੱਡੀਆਂ ਸੀਗੀਆਂ ਕਿ ਗੱਡੀਆਂ
ਬਾਈ ਜੀ, ਕੀ ਨਾਮ ਆਪਣਾ?
ਅੱਗ- ਅਲੀ ਹੈ ਮੇਰਾ ਨਾਮ ਜਨਾਬ।
ਕੀ ਘਟਨਾ ਵਾਪਰੀ, ਇਹਦੇ ਬਾਰੇ ਜਾਣਕਾਰੀ ਦਿਓ।
ਭਰਾ ਸੀ ਮੇਰਾ ਉਹ।
ਕੀ ਨਾਮ ਸੀ ਜੀ?
ਹਰੀਮ।
ਕੀ ਘਟਨਾ ਵਾਪਰੀ, ਉਹਦੇ ਬਾਰੇ ਜਾਣਕਾਰੀ ਦਿਓ।
ਚਾਰ ਗੱਡੀਆਂ ਬੰਦਿਆਂ ਦੇ ਆਇਆ ਆਈਆਂ ਸੀ।
ਅੱਛਾ ਜੀ।
ਕੋਈ ਬੰਦੇ ਅੰਮ੍ਰਿਤਸਰ ਦੇ ਸੀ ਦੋ ਗੱਡੀਆਂ, ਦੋ ਗੱਡੀਆਂ ਜੰਮੂ ਦੀਆਂ ਸੀ, ਕਠੂਏ ਵਿੱਚ ਪੈਂਦੀਆਂ।
ਹਾਂਜੀ। ਅੱਛਾ ਜੀ।
ਚਾਰ ਗੱਡੀਆਂ ਬੰਦਿਆਂ ਦੀਆਂ ਆਈਆਂ ਸੀ। ਉਹਨਾਂ ਕੋਲ ਹਥਿਆਰ ਬਹੁਤ ਜ਼ਿਆਦਾ ਸੀ, ਉਹ ਟੋਕੇ ਸੀ, ਤਲਵਾਰਾਂ ਸੀ, ਪਿਸਤੌਲ ਸੀ ਉਹਨਾਂ ਕੋਲ, ਬਹੁਤ ਹਥਿਆਰਾਂ ਨਾਲ ਗੱਡੀਆਂ ਹੀ ਭਰੀਆਂ ਸੀ। ਅਸੀਂ ਵੇਖਿਆ ਅੱਖਾਂ ਨਾਲ। ਅਸੀਂ ਬੰਦੇ ਉਹਦੇ ਨਾਲ ਚਾ- ਤਿੰਨ ਹੋਰ ਸੀ, ਅਸੀਂ ਭੱਜ ਗਏ, ਉਹਨੂੰ ਫੜ ਲਿਆ। ਅਹ ਦੋ ਤਿੰਨ ਵਿੱਚ ਜਨਾਨੀਆਂ ਸੀ ਉਹਨਾਂ ਦੇ ਨਾਲ।
ਅੱਛਾ ਜੀ।
ਹਾਂਜੀ।
ਤੇ ਫਿਰ ਅ, ਜਦੋਂ ਪ- ਉਹ ਪ- ਜਦੋਂ ਹਮਲਾ ਕਰ ਰਹੇ ਸੀਗੇ, ਤੁਹਾ- ਤੁਹਾਡਾ ਬੰਦਾ ਕੋਈ ਸੀਗਾ ਨਾ ਉੱਥੇ?
ਅਸੀਂ ਅਸੀਂ ਗਏ- ਅਸੀਂ ਭ- ਅਸੀਂ ਅਸੀਂ ਮੈਂ ਉੱਥੇ ਮੌਕੇ ਤੇ ਹੀ ਮੈਂ ਭੱਜ ਗਿਆ ਜਦੋਂ ਉਹਨੂੰ ਫੜਿਆ।
ਨਹੀਂ, ਮਤਲਬ ਜਦੋਂ ਬੰਦੇ ਨੂੰ ਮਾਰ ਰਹੇ ਸੀ ਉਦੋਂ ਉਹ ਨਹੀਂ ਕਿਸੇ ਨੇ ਮਤਲਬ ਫੜਨ ਦੀ ਕੋਸ਼ਿਸ਼ ਕੀਤੀ?
ਉਥੋਂ ਕਿੰਨੇ ਕਰਨੀ ਫਿਰ, ਲੋਕੀ ਬਥੇਰੇ ਚੱਲਦੇ ਸੀ, ਸਾਰੇ ਡਰਦੇ ਦੌੜ ਕੇ, ਬੰਦੇ ਹੀ ਬਹੁਤ ਸੀ। ਇਹ ਕੋਈ ਦੋ ਵਜੇ ਦੀ ਮੇਰੇ ਹਿਸਾਬ ਨਾਲ ਟਾਈਮ, ਦੋ ਦੋ ਵਜੇ ਦਾ ਟਾਈਮ ਹੋਣਾ। ਇੱਕ ਵਜੇ, ਇੱਕ ਦੋ ਵਜੇ ਸਾਈ ਟਾਈਮ ਨਹੀਂ ਵੇਖਿਆ, ਇੱਕ ਦੋ ਵਜੇ ਦਾ ਟਾਈਮ ਹੋਣਾ।
ਹੁਣ ਤੁਸੀਂ ਕੀ ਚਾਹੁੰਦੇ? ਪੰਜਾਬ ਸਰਕਾਰ ਤੋਂ ਕੀ ਚਾਹੁੰਦੇ ਆ ਸਰ?
ਪੰਜਾਬ ਸਰਕਾਰ ਤੋਂ ਅਸੀਂ ਇਨਸਾਫ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲੇ। ਪੁਲਿਸ ਆ ਗਈ ਸੀ ਬਾਅਦ ਚ, ਉੱਥੇ ਹੈ ਨਹੀਂ ਸੀ ਉਸ ਵੇਲੇ ਮੌਕਾ। ਸ਼ਰੇਆਮ ਦਿਨੇ ਦੁਪਹਿਰੀ ਵੱਢ ਕੇ ਗਈ ਆ, ਚਾਰ ਗੱਡੀਆਂ ਬੰਦਿਆਂ ਦੇ ਆਏ ਆ ਜੀ। ਅੱਗੇ ਸਾਨੂੰ ਧਮਕੀਆਂ ਦਿੰਦੇ ਸੀ, ਸਾਡੇ ਕੋਲ ਅੱਗੇ ਅ, ਹਾਈ ਕੋਰਟ ਦੇ ਕਾਗਜ਼ ਬਣੇ ਹੋਏ ਆ। ਸੜਕ ਦੇ ਉੱਪਰ ਵੱਢ ਕੇ ਗਿਆ ਦਿਨੇ ਦੁਪਹਿਰੀ। ਸਾਡੇ ਡੇਰੇ ਤੋਂ ਥੋੜੇ ਅੱਗੇ ਜਾ ਗਏ ਆ।
ਹੈ ਕਿੱਥੇ ਗਏ?
ਸਾਡਾ ਡੇਰਾ ਸ਼ੰਭੂ ਅ, ਪੁਲ ਥੱਲੇ ਆ।
ਪੁਲ ਥੱਲੇ।
ਉਹ ਥੋੜਾ ਅੱਗੇ ਕੋਈ ਦੋ ਕਿਲੋਮੀਟਰ ਤਿੰਨ ਅੱਗੇ ਵੱਢ ਕੇ ਗਏ ਆ।
ਤੁਹਾਡਾ ਸਾਰਿਆਂ ਦਾ ਕੰਮ ਕਰ ਇਹ ਪਸ਼ੂਆਂ ਪਸ਼ੂਆਂ ਦਾ ਕੰਮ ਹੈ?
ਥਾਣੇ ਤੋਂ ਉਰਾਂ ਅੱਧਾ। ਹਾਂ, ਸਾਰਿਆਂ ਦਾ ਕੰਮ ਪਸ਼ੂਆਂ ਦਾ ਹੀ ਏ।
ਇਹ ਵੀ ਜੇ ਭਰਾ ਸੀਗਾ, ਇਹਦੇ ਵੀ ਪਸ਼ੂਆਂ ਦਾ ਕੰਮ ਕਰਦਾ?
ਇਹ ਵੀ ਪਸ਼ੂਆਂ ਦਾ ਕੰਮ ਕਰਦੇ। ਜਿਹੜੇ ਉਹ ਉਧਰੋਂ ਬੰਦੇ ਆਏ ਪ- ਕਰਦੇ, ਉਹ ਵੀ ਪਸ਼ੂਆਂ, ਉਹ ਬਦਮਾਸ਼ੀ ਦਾ ਹੀ ਕੰਮ ਕਰਦੇ ਆ। ਉਹਨਾਂ ਦੇ ਅੱਗੇ ਵੀ ਬਹੁਤ ਕੇਸ ਬਣੇ ਵੇ ਆ। ਉਹਨਾਂ ਦੇ ਬੰਦੇ ਅੱਜ ਵੀ ਠਾ ਅੱਜ ਵੀ ਉਹਨਾਂ ਦੇ ਬੰਦੇ ਕਈ ਉੱਥੇ ਚਿੱਟਾ ਵੇਚਦੇ ਆ, ਉਹਨਾਂ ਦੇ ਬੰਦੇ ਅੱਜ ਵੀ ਜੇਲ੍ਹਾਂ ਵਿੱਚ ਪੜੇ ਆ।
ਤੁਹਾਡੇ ਜਿਹੜੇ ਬੰਦੇ ਡੈਥ ਹੋਈ ਹੈ, ਇਹਦੇ ਕਿੰਨੇ ਕਿੰਨੇ ਬੱਚੇ
ਸਾ- ਸਾਡੀ ਤੇ ਉਹਨਾਂ ਦੀ ਪੁਰਾਣੀ ਲਾਗਤਬਾਜੀ ਚੱਲਦੀ ਸੀ।
ਇਹਦੇ ਕਿੰਨੇ ਬੱਚੇ ਆ ਜੀ?
ਇਹਦੇ ਚਾਰ ਮੁੰਡੇ ਆ।
ਅੱਛਾ, ਉਹ ਉਸ ਮੌਕੇ ਤੇ ਸੀਗੇ?
ਇੱਕ ਗੁੱਡੀ ਦੇ ਚਾਰ ਮੁੰਡੇ ਆ।
ਮੌਕੇ ਤੇ ਉਹ ਉੱਥੇ ਸੀਗੇ ਉਦੋਂ?
ਉਹ ਉੱਥੇ ਹੈ ਨਹੀਂ ਸੀ, ਇੱਕ ਮੁੰਡਾ ਨਾਲ ਸੀ ਮੇਰੇ, ਉਹ ਉਹ ਵੀ ਭੱਜ ਗਿਆ। ਬੰਦੇ ਹੀ ਬਹੁਤ ਜ਼ਿਆਦਾ ਸੀ।
ਸਰ, ਮੇਰਾ ਨਾਮ ਫਰੂਕ ਹੈ ਜੀ।
ਅਹ ਜਿਹੜੀ ਘਟਨਾ ਹੋਈ ਬਾਈ, ਇਹਦੇ ਵਿੱਚ ਜਾਣਕਾਰੀ ਦਿਓ।
ਜਾਣਕਾਰੀ ਸਰ ਇਹ ਕਿ ਰੋਡ 'ਚ ਬੰਦਾ ਵੱਢਿਆ ਗਿਆ ਜੀ। ਪੰਜਾਬ ਸੀ, ਯੂਪੀ ਵਾਂਗੂ ਗੁੰਡਾਗਰਦੀ ਕੀਤੀ ਗਈ। ਜੰਮੂ ਤੋਂ ਚਾ- ਅਹ ਆਈਆਂ ਦੋ ਗੱਡੀਆਂ, ਦੋ ਗੱਡੀਆਂ ਪੰਜਾਬ ਤੋਂ ਜੀ। ਹੁਣ ਸਾਨੂੰ ਧਮਕੀਆਂ ਦੇਣ ਡੇ ਕਿ ਤੁਹਾਡਾ ਪਰਚਾ ਵੀ ਨਹੀਂ ਕੱਟਣ ਦੇਣਾ। ਸਾਡੀ ਉਹ ਬੇਨਤੀ ਹੈ ਕਿ ਪੰਜਾਬ ਸਰਕਾਰ ਅੱਗੇ ਸਾਡਾ ਪਰਚਾ ਕੱਟਿਆ ਜਾਵੇ। ਪੰਜਾਬ ਦੀਆਂ ਜਥੇਬੰਦੀਆਂ ਅੱਗੇ ਬੇਨਤੀ ਹੈ ਸਾਡੀ ਕਿ ਸਾਡੇ ਨਾਲ ਸਵੇਰੇ ਆਣ ਕੇ ਖੜਨ ਤੇ ਪਰਚਾ ਕਟਾਉਣ। ਉਹ
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਥੇਬੰਦੀਆਂ ਨੂੰ?
ਜਥੇਬੰਦੀਆਂ ਨੂੰ ਇਹੋ ਹੀ ਬੇਨਤੀ ਹੈ ਕਿ ਸਾਨੂੰ ਇਨਸਾਫ ਦਿਵਾਓ, ਸਾਡੇ ਨਾਲ ਆਣ ਕੇ ਖੜੋ ਜੀ।
ਤੇ ਇਹ ਇਹ ਬੰਦਾ ਤੁਹਾਡੀ ਪੁਰਾਣੀ ਦੁਸ਼ਮਣੀ ਚੱਲਦੀ ਸੀ ਕੋਈ?
ਹਾਂਜੀ ਸਰ।
ਪੁਰਾਣੀ ਦੁਸ਼ਮਣੀ ਸੀ।
ਹਾਂਜੀ।
ਪਹਿਲਾਂ ਵੀ ਕੋਈ ਲੜਾਈ ਵਗੈਰਾ ਹੋਈ ਹੈ?
ਸਰ, ਪਹਿਲਾਂ ਲੜਾਈ ਹੋਈ ਸੀ, ਫਿਰ ਸਾਡਾ ਰਾਜੀਨਾਮਾ ਹੋ ਗਿਆ ਸੀ।
ਅੱਛਾ।
ਪਹਿਲਾਂ ਵੀ ਉਹਨਾਂ ਝੂਠਾ ਕਤਲ ਪਾਤਾ ਸੀ ਸਾਡੇ ਜਿਵੇਂ ਜੀ।
ਅੱਛਾ ਜੀ।
ਜੰਮੂ 'ਚ। ਹਾਂਜੀ।
ਮਤਲਬ ਤੁਹਾਡੀ ਪੁਰਾਣੀ ਦੁਸ਼ਮਣੀ ਚੱਲੀ ਆ ਰਹੀ ਹੈ।
ਹਾਂਜੀ।
ਤੁਸੀਂ ਇੱਥੇ ਕਿੰਨੀ ਦੇਰ ਹੋ ਗਈ ਆਏ ਨੂੰ?
ਸਰ, ਸਾਨੂੰ ਹੋ ਗਏ ਛੇ ਸੱਤ ਸਾਲ ਹੋ ਗਏ।
ਅੱਛਾ, ਇੱਥੇ ਇੱਥੇ ਰਹਿ- ਰਹਿੰਦੇ ਨੂੰ।
ਹਾਂਜੀ।
ਤੇ ਉਹ ਇਹ ਮਤਲਬ ਪਹਿਲੇ ਹਮਲਾ ਕਿ ਇਸ ਤੋਂ ਪਹਿਲਾਂ ਵੀ ਕਦੇ ਹਮਲਾ ਕਰਨਾ ਉਹਨਾਂ ਨੇ?
ਸਰ, ਪਹਿਲਾ ਹਮਲਾ ਹੈ ਜੀ। ਪਹਿਲਾਂ ਇੱਕ ਹਮਲਾ ਕਰਿਆ ਸੀ ਅੰਮ੍ਰਿਤਸਰ ਉਹਨਾਂ ਨੇ।
ਅੱਛਾ, ਨਹੀਂ, rajpura ਜੋ ਤੁਸੀਂ ਰਹਿ ਰਹੇ ਹੈ।
ਹਾਂਜੀ, ਪਹਿਲਾਂ ਹਮਲਾ ਹੈ ਜੀ।
ਪਹਿਲਾ ਹਮਲਾ ਅੱਛਾ, ਧਮਕੀਆਂ ਦਿੰਦੇ ਸੀਗੇ ਪਰ ਹਮਲਾ ਮਤਲਬ?
ਹਾਂਜੀ। ਹਾਂਜੀ, ਇੱਕ ਚਾਚੇ ਸਾਡੇ ਨੂੰ ਹੋਰ ਉਹਨਾਂ ਨੇ ਵੱਢਿਆ, ਉਹਦਾ ਵੀ ਪਰਚਾ ਪੁਰਚਾ ਕੁਝ ਨਹੀਂ ਬਣ ਦਿੱਤਾ ਜੀ।
ਅੱਛਾ।
ਸਭ ਰਫਾ ਦਫਾ ਕਰਾਤਾ ਜੀ ਅੰਮ੍ਰਿਤਸਰ।
ਠੀਕ ਹੈ ਜੀ। ਹੁਣ ਤੋਂ ਤੁਹਾਡੀ ਕੀ ਮੰਗ ਕੀ ਹੈ?
ਸਾਡੀ ਮੰਗ ਇਹੋ ਹੀ ਹੈ ਕਿ ਇਨਸਾਫ ਸਾਨੂੰ ਮਿਲੇ।